ਹੈਂ, ਕਰ ਦਾਂਗੇ। ਆ ਮੈਂ ਵੈਸੇ ਆਈ ਗਿਆ, ਪੁੱਛ ਹੀ ਲੈਣਾ ਵਾ, ਫਿਰ ਫੋਟੋ ਫਾਟੋ ਉੱਥੋਂ ਦੀ ਹੋਈ ਕੋਈ ਨਾ। ਫੋਟੋ ਨਹੀਂ ਹੈਗੀ, ਹੈਗੀ।
ਇਹ ਕਾਗਜ਼ ਲੈ ਜਾ।
ਮੈਂ ਤੇ ਕੋਟੀ ਦੀ ਆਇਆ।
ਪ੍ਰਦੀਪ।
ਇਹ ਸਾਡਾ ਇਹ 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 ਜਿਹੜੀ ਨਹੀਂ ਨਹੀਂ ਸਾਨੂੰ
ਇਹਦੇ ਵਿੱਚ ਜਿਹੜੇ ਜੀ ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕੱਲ੍ਹ ਜਿਹੜੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ, ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ। ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸਾਂ ਰਾਹੀਂ ਤੇ ਪਿੰਡ ਚੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟਰੇਸ ਕੀਤਾ ਗਿਆ। ਪੂਰੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਕੇਸ ਟਰੇਸ ਕਰਕੇ ਦੋ ਲੇਡੀਜ਼ ਆ, ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ, ਇਹ ਦੋਨੋਂ ਨੂੰਹ ਸੱਸ ਨੇ। ਇਹਨਾਂ ਨੂੰ ਜਿਹੜਾ ਹਿਰਾਸਤ 'ਚ ਲਿਆ ਏ ਤੇ ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊ। ਇਹ ਜੀ ਤਫਤੀਸ਼ ਦਾ ਵਿਸ਼ਾ ਵਾ, ਇਹਨੂੰ ਇਹ ਤਸਦੀਕ ਤਫਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ ਦੱਸ ਦਿੱਤੀ ਜਾਊ।
ਪਿੰਡ ਵਾਸੀਆਂ ਨੂੰ ਸਰ ਕਿੰਨਾ ਕੁ ਸਹਿਯੋਗ ਮਿਲਿਆ ਜੀ ਇਸ ਕੰਮ 'ਚ?